dera sacha sauda Sarsa ਵੱਲੋਂ ਚਲਾਏ ਜਾ ਰਹੇ ਮਾਨਵਤਾ ਭਲਾਈ ਕਾਰਜਾਂ ਦੇ ਤਹਿਤ ਆਪਣੇ ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇਨਸਾਨ ਦੀ ਪਵਿੱਤਰ ਸਿੱਖਿਆਵਾਂ ਉੱਤੇ ਚੱਲਦਿਆਂ ਹੋਇਆਂ ashiyana muhim ਦੇ ਤਹਿਤ ਬਰੀਵਾਲਾ ਬਲਾਕ ਦੀ ਸਾਧ ਸੰਗਤ ਵੱਲੋਂ ਪਿੰਡ ਥਾਂਦੇਵਾਲਾ ਦੇ ਸਹਿਯੋਗ ਦੇ ਨਾਲ ਲੋੜਵੰਦ ਪਰਿਵਾਰ ਨੂੰ ਪੱਕਾ ਕਮਰਾ ਬਣਾ ਕੇ ਦਿੱਤਾ ਗਿਆ। ਦੱਸ ਦਈਏ ਕਿ ਪਿੰਡ ਥਾਨੇਵਾਲਾ ਦੀ ਭੈਣ ਸੁਖਜੀਤ ਕੌਰ ਇੰਸਾ ਪਤਨੀ ਰਾਜੂ ਸਿੰਘ ਦੇ ਘਰ ਦੀ ਹਾਲਤ ਇੰਨੀ ਖਰਾਬ ਸੀ ਕਿ ਮੀਂਹ ਦੇ ਮੌਸਮ ਦੇ ਵਿੱਚ ਪਾਣੀ ਕਮਰਿਆਂ ਵਿੱਚ ਭਰ ਜਾਂਦਾ ਸੀ ਅਤੇ ਛੱਤਾਂ ਦਾ ਕੋਈ ਭਰੋਸਾ ਨਹੀਂ ਸੀ ਕਿ ਕਦੋਂ ਡਿੱਗ ਸਕਦੀਆਂ ਹਨ। ਇਸ ਤਰ੍ਹਾਂ ਦੀ ਹਾਲਤ ਦੇ ਵਿੱਚ ਉਹਨਾਂ ਦਾ ਕਮਰਿਆਂ ਦੇ ਵਿੱਚ ਗੁਜ਼ਾਰਾ ਕਰਨਾ ਬਹੁਤ ਮੁਸ਼ਕਿਲ ਹੋ ਗਿਆ ਸੀ ਅਤੇ ਘਰ ਦੇ ਮੈਂਬਰ ਰਾਜੂ ਸਿੰਘ ਦੀ ਦਿਮਾਗੀ ਹਾਲਤ ਠੀਕ ਨਾ ਹੋਣ ਕਰਕੇ ਘਰ ਦਾ ਗੁਜ਼ਾਰਾ ਹੀ ਬੜਾ ਔਖਾ ਚੱਲ ਰਿਹਾ ਸੀ। ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਨਵਾਂ ਕਮਰਾ ਬਣਾਉਣਾ ਭੈਣ ਸੁਖਜੀਤ ਕੌਰ ਇੰਸਾਂ ਦੇ ਲਈ ਬਹੁਤ ਮੁਸ਼ਕਿਲ ਸੀ। ਇਸ ਪਰਿਵਾਰ ਦੀ ਇਸ ਤਰ੍ਹਾਂ ਦੀ ਹਾਲਤ ਨੂੰ ਦੇਖਦਿਆਂ ਹੋਇਆਂ ਬਰੀਵਾਲਾ ਬਲਾਕ ਦੇ ਪਿੰਡ ਥਾਂਦੇਵਾਲਾ ਵੱਲੋਂ ਬਲਾਕ ਦੀ ਸਾਰੀ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਲੋੜਵੰਦ ਪਰਿਵਾਰ ਨੂੰ ਪੱਕਾ ਮਕਾਨ ਬਣਾ ਕੇ ਦੇਣ ਦਾ ਫੈਸਲਾ ਲਿਆ ਗਿਆ, ਜਿਸ ਦੇ ਚਲਦਿਆਂ 8 ਮਿਸਤਰੀਆਂ ਅਤੇ 95 ਸੇਵਾਦਾਰ ਭੈਣ ਭਾਈਆਂ ਦੇ ਸਹਿਯੋਗ ਦੇ ਨਾਲ 12 ਘੰਟਿਆਂ ਵਿੱਚ ਹੀ ਪੱਕਾ ਕਮਰਾ ਬਣਾ ਕੇ ਇਸ ਪੀੜਿਤ ਪਰਿਵਾਰ ਨੂੰ dera sacha sauda ਦੇ ਸ਼ਰਧਾਲੂਆਂ ਵੱਲੋਂ ਸੌਂਪ ਦਿੱਤਾ ਗਿਆ। ਤਾਂ ਬਾਕੀ ਇਹ ਤਸਵੀਰਾਂ ਬੇਹੱਦ ਹੀ ਮਾਣ ਵਧਾਉਣ ਵਾਲੀਆਂ ਤਸਵੀਰਾਂ ਹਨ, ਕਿਉਂਕਿ ਅੱਜ ਦੇ ਅਜੋਕੇ ਸਮੇਂ ਦੇ ਵਿੱਚ ਜਿੱਥੇ ਭਰਾ ਭਰਾ ਦਾ ਨਹੀਂ ਹੁੰਦਾ, ਆਪਸੀ ਦੁਸ਼ਮਣੀ ਇੰਨੀ ਜ਼ਿਆਦਾ ਵੱਧ ਜਾਂਦੀ ਹੈ, ਲੇਕਿਨ ਅਜਿਹੇ ਘੋਰ ਕਲਯੁੱਗ ਦੇ ਵਿੱਚ dera sacha sauda ਦੀ ਸ਼ਾਹ ਸਤਨਾਮ ਜੀ ਗ੍ਰੀਨ ਐਸ ਵੈਲਫੇਅਰ ਸੰਗਠਨ ਦੇ ਸੇਵਾਦਾਰ ਦਿਨ ਰਾਤ ਇੱਕ ਕਰਕੇ ਇਸ ਤਰੀਕੇ ਦੇ ਲੋੜਵੰਦ ਜ਼ਰੂਰਤਮੰਦ ਪਰਿਵਾਰਾਂ ਦੀ ਆਪਣੀ ਜੇਬ ਖਰਚੀ ਇਕੱਠੀ ਕਰਕੇ ਇਸ ਤਰੀਕੇ ਦੀ ਸਹਾਇਤਾ ਕਰਦੇ ਹਨ, ਜੋ ਕਿ ਇਹ ਕਾਰਜ ਸਰਕਾਰਾਂ ਨੂੰ ਕਰਨੇ ਚਾਹੀਦੇ ਹਨ। ਲੇਕਿਨ dera sacha sauda ਦੇ ਸ਼ਰਧਾਲੂ ਆਪਣੇ ਪੱਧਰ ਤੇ ਪੈਸੇ ਇਕੱਠੇ ਕਰਕੇ ਜ਼ਰੂਰਤਮੰਦ ਪਰਿਵਾਰਾਂ ਨੂੰ ਪੱਕਾ ashiyana muhim ਦੇ ਤਹਿਤ, ਜੋ ਕਿ ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇਨਸਾਨ ਦੀ ਪਵਿੱਤਰ ਰਹਿਨੁਮਾਈ ਹੇਠ ਚੱਲ ਰਹੀ ਹੈ, ਉਸ ਦੇ ਤਹਿਤ ਇਸ ਪੀੜਿਤ ਪਰਿਵਾਰ ਨੂੰ ਇੱਕ ਪੱਕਾ ਮਕਾਨ ਬਣਾ ਕੇ ਸੌਂਪ ਦਿੱਤਾ ਗਿਆ।
ਬਾਈ ਜੀ, ਸਾਨੂੰ ਪਾਣੀ ਦੇ ਬਹੁਤ ਦਿੱਕਤ ਆਉਂਦੀ ਸੀ। ਜਦੋਂ ਮੀਂਹ ਆ ਜਾਂਦਾ ਸੀ, ਮੈਂ ਸਾਰੀ ਸਾਰੀ ਰਾਤ ਕੱਢੀ ਜਾਂਦੀ ਸੀ। ਆ ਪ੍ਰੇਮੀਆਂ ਮੂਹਰੇ ਮੈਂ ਅਰਦਾਸ ਕਰੀ, ਮਾਲਕ ਨੇ ਹੁਕਮ ਕਰਿਆ ਵੀ ਸਾਨੂੰ ਕਮਰਾ ਪਾ ਕੇ ਦਿੱਤਾ ਉਹਨਾਂ ਨੇ। ਮੈਂ ਸਾਰੀ ਸਾਰੀ ਰਾਤ ਜਦੋਂ ਮੀਂਹ ਆਉਣਾ, ਇੰਨੇ ਔਖੇ ਹੁੰਦੇ ਸੀ ਬਾਈ ਜੀ, ਮੁਸ਼ਕਲ ਬਹੁਤ ਸੀਗੀ। ਸਾਨੂੰ ਕੋਈ ਸਹਾਰਾ ਹੈ ਨਹੀਂ ਸੀ। ਪ੍ਰੇਮੀਆਂ ਨੇ ਰਲ ਮਿਲ ਕੇ ਪਹਿਲੇ ਬੋਲ ਹੀ ਸਾਨੂੰ ਵਿਚਾਰਿਆਂ ਨੇ ਕਮਰਾ ਕਰਤਾ। ਧੰਨਵਾਦ ਬਾਈ, ਸੰਗਤ ਦਾ ਵੀ, ਪਿਤਾ ਜੀ ਦਾ ਵੀ ਧੰਨਵਾਦ, ਧੰਨਵਾਦ।
ਮੈਂ ਸਤਨਾਮ ਸਿੰਘ, ਪਿੰਡ ਸਾਂਧੇਵਾਲਾ, ਸਾਬਕਾ ਸਰਪੰਚ। ਅੱਜ ਪਿੰਡ ਸਾਂਧੇਵਾਲੇ ਦੇ dera sacha sauda ਸਾਧ ਸੰਗਤ ਵੱਲੋਂ, ਬਰੀਵਾਲਾ ਸਾਧ ਸੰਗਤ ਵੱਲੋਂ ਔਰ ਜਿਹੜੇ ਬਾਹਰੋਂ ਸਮੁੱਚੀ ਟੀਮ ਸੇਵਾਦਾਰਾਂ ਦੀ ਪਹੁੰਚੀ ਹੋਈ ਹੈ, ਮੇਰੇ ਪਿੰਡ ਦੇ ਸੁਖਜੀਤ ਕੌਰ ਪਤਨੀ ਰਾਜੂ ਸਿੰਘ, ਜਿਨ੍ਹਾਂ ਦਾ ਮਕਾਨ ਬਿਲਕੁਲ ਡਿੱਗ ਚੁੱਕਿਆ ਸੀ ਔਰ ਸਮੇਂ-ਸਮੇਂ ਤੇ ਉਹਨਾਂ ਨੂੰ ਡਰ ਰਹਿੰਦਾ ਸੀ ਕਿ ਕਿਤੇ ਹੇਠਾਂ ਨਾ ਆ ਜਾਣ। ਇਹਨਾਂ ਦੀ ਸਾਧ ਸੰਗਤ ਨੇ ਸਾਰਾ ਉਪਰਾਲਾ ਕਰਕੇ ਅੱਜ ਬਹੁਤ ਕੁਛ ਘੰਟਿਆਂ ਦੇ ਵਿੱਚ ਹੀ ਜਿਹੜਾ ਕਮਰਾ ਇਹਨਾਂ ਨੇ ਪਾ ਦਿੱਤਾ। ਮੈਂ ਸ਼ੁਕਰਾਨਾ ਕਰਦਾ dera sacha sauda ਵਾਸੀਆਂ ਦੇ, ਜਿਨ੍ਹਾਂ ਦੇ ਪਰਉਪਕਾਰਾਂ ਦੇ ਨਾਲ ਇਹਨਾਂ ਦੇ ਗੁਰੂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਥੋਂ ਤੱਕ ਇਹਨਾਂ ਨੂੰ ਸੇਵਾ ਕਰਨ ਦਾ ਬਲ ਬਖਸ਼ਿਆ, ਏਕਾ ਬਖਸ਼ਿਆ। ਔਰ ਸਮੇਂ-ਸਮੇਂ 'ਤੇ ਵੀ ਜਦੋਂ ਵੀ ਕਿਤੇ ਕਰੋਨਾ ਦਾ ਸਮਾਂ ਆਇਆ ਜਾਂ ਕਿਤੇ ਦਰੱਖਤਾਂ ਦੀ ਲੋੜ ਪਈ ਜਾਂ ਕਿਤੇ ਪਿੰਡ ਦੇ ਵਿੱਚ ਜਦੋਂ ਵੀ ਕਿਤੇ ਵਿਪਤਾ ਪਈ ਹੈ, ਇਹਨਾਂ ਨੇ ਪਿੰਡ ਵਾਲੇ ਸਾਧ ਸੰਗਤ ਨੇ ਪੂਰਾ ਸਾਡੇ ਪਿੰਡ ਦਾ ਪੂਰਾ ਪੂਰਾ ਸਹਿਯੋਗ ਦਿੱਤਾ ਹੈ। ਮੈਂ ਅੰਤ ਵਿੱਚ dera sacha sauda ਪਿੰਡ ਸਾਂਧੇ ਵਾਲਿਆਂ ਦਾ ਔਰ ਜਿਹੜੇ ਬਰੀ ਵਾਲੇ ਤੋਂ ਬਲਾਕ ਦੇ ਇੱਥੇ ਸੇਵਾਦਾਰ ਪਹੁੰਚੇ ਹੋਏ ਨੇ ਔਰ ਵੱਖ-ਵੱਖ ਪਿੰਡਾਂ ਤੋਂ ਜਿਹੜੇ ਵੀ ਇੱਥੇ ਅੱਜ ਸੇਵਾ ਦੇ ਵਿੱਚ ਹਾਜ਼ਰੀ ਲਵਾ ਕੇ ਗਏ ਆ, ਪਰਮਾਤਮਾ ਉਹਨਾਂ ਨੂੰ ਤਰੱਕੀਆਂ ਬਖਸ਼ੇ ਔਰ ਇਸੇ ਤਰ੍ਹਾਂ ਹੀ ਅੱਗੇ ਤੋਂ ਵੀ ਜਿਹੜਾ ਹੈਗਾ ਇਹਨਾਂ ਨੂੰ ਮਾਨਵਤਾ ਦੀ ਸੇਵਾ ਦਾ ਬਲ ਬਖਸ਼ੇ। ਮੈਂ ਸਦਾ ਵਾਸਤੇ ਇਹਨਾਂ ਦਾ ਰਿਣੀ ਰਹੂੰਗਾ, ਆਪਦੇ ਪਰਿਵਾਰ ਵੱਲੋਂ ਵੀ ਔਰ ਨਗਰ ਵੱਲੋਂ। ਵਾਹਿਗੁਰੂ, ਧੰਨਵਾਦ।